ਗੁੱਡ ਮਾਰਨਿੰਗ ਬਾਈ ਸਾਰੇ ਜਾਣੇ, ਕੀ ਹਾਲ ਚਾਲ ਆ? ਇੱਧਰ ਮਾਤਾ ਜੀ ਆਪਣੇ ਰੋਟੀਆਂ ਲਾਈ ਜਾਂਦੇ ਆ। ਸੋ ਅੱਜ ਇੱਕ ਖੁਸ਼ੀ ਦੀ ਗੱਲ ਵੀ ਆ। ਖੁਸ਼ੀ ਦੀ ਗੱਲ ਇਹ ਆ ਵੀ ਮੌਸਮ ਬਹੁਤ ਠੰਡਾ। ਇਹ ਦੇਖੋ ਮੀਂਹ ਪਈ ਜਾਂਦਾ, ਕਿਉਂ ਇਹ ਰਾਤ ਦਾ ਪਈ ਜਾਂਦਾ ਮੀਂਹ ਤੇ ਬੂਟੇ ਬਾਟੇ ਐਨ ਰੌਣਕ ਆ ਗਈ ਬੂਟਿਆਂ ਦੇ ਚਿਹਰਿਆਂ ਦੇ। ਆਹ ਦੇਖੋ, ਦੇਖੋ ਇੱਧਰ। ਹੁਣ ਉਹ ਸਬਜ਼ੀਆਂ ਵੀ ਚਲੋ, ਬਾਹਲਾ ਹੀ ਗਰਮੈਸ਼ ਸੀ ਯਾਰ, ਬਾਹਲੀ ਜ਼ਿਆਦਾ, ਇੰਨੀ ਤਾਂ ਕਦੇ ਵੀ ਨਹੀਂ ਹੋਈ ਸੀ, ਕਿਸੇ ਸਾਲ ਵੀ ਨਹੀਂ ਹੋਈ ਸੀ। ਦੇਖੋ, ਹੁਣ ਸਾਡੇ ਇੱਥੇ ਪਾਣੀ ਪੱਕਾ ਖੜਾ ਹੋਊਗਾ। ਉਹ ਉੱਥੇ ਪਾਣੀ ਖੜਦਾ ਹੁੰਦਾ, ਉਹ ਤੇ ਖੜਦਾ ਹੁੰਦਾ ਪਾਣੀ। ਦੁਕਾਨ ਤੇ ਚੱਲੀਏ ਜੀ ਆਪਦੀ ਤੇ। ਆਹ ਕਿਆ ਬਾਤ ਆ, ਮੇਰਾ ਜੁੰਡੀ ਦਾ ਯਾਰ ਖੜਾ। ਕਿਵੇਂ ਆ ਕਰਨ ਸਿੰਘ?
ਵਧੀਆ, ਵਧੀਆ ਜੀ।
ਅੱਜ ਮੀਂਹ ਪਈ ਜਾਂਦਾ ਤੇ ਇੱਦਾਂ ਦਾ ਨਜ਼ਾਰਾ ਲੱਭਣਾ ਕਿਤੇ ਯਾਰ ਕਰਨੇ ਕਿਤੇ, ਹੈਂ? ਕਿਹੜਾ ਦੁਬਈ, ਕਿਹੜਾ ਆਸਟ੍ਰੇਲੀਆ, ਕਿਹੜਾ ਅਮਰੀਕਾ, ਹੈਂ? ਦੇਖ ਇੱਧਰ, ਕਿਉਂ? ਮੈਂ ਤਾਂ ਕਹਿੰਦਾ ਮਾਰ ਚੁੱਭੀਆਂ ਓਏ, ਦੇਖ ਪਾਣੀ ਕਿੰਨਾ ਸਾਫ਼ ਲੱਗਦਾ ਹੈ। ਲੱਗਦਾ ਨਾ ਚੁੱਭੀਆਂ ਹੀ ਆ ਮਾਰਾਂ ਵਿੱਚ, ਹੈਂ?
ਹਾਂ, ਹਾਂ। ਦੇਖ ਪਾਣੀ ਕਿੰਨਾ ਖੜਾ।
ਬੱਦਲ ਦੇਖ, ਇਹ ਤਾਂ ਬਹੁਤ ਪੈਣਾ, ਦੇਖ ਤਾਂ ਬੱਦਲ। ਇਹ ਆਪਣਾ ਯਾਰ ਹੈ ਜੁੰਡੀ ਦਾ, ਆਪਾਂ ਇਹਨੂੰ ਲਵ ਕਰਦੇ ਆ, ਆਪਾਂ ਇਹਨੂੰ ਪਿਆਰ ਕਰਦੇ ਆ, ਆਪਣੀ ਗੱਲ ਨਹੀਂ ਕੋਈ ਵੀ ਟਾਲਦਾ ਇਹ।
ਹੁਣ ਤਾਂ ਹੋ ਗਿਆ ਸਾਫ਼।